ਬਾਣੀ ਹੈ, ਇੱਕੋ ਬਾਣੀ ਹੈ। ਆ ਪਹਿਲਵਾਨ ਆ ਗਿਆ,
ਇਹ ਪਹਿਲਵਾਨ ਆ ਗਿਆ। ਇਹ ਤੇ ਕਹਿੰਦੇ ਉਹਨਾਂ ਨੇ ਵੰਡ ਤੇ ਹੈ, ਉਹਨਾਂ ਨੇ ਕਿਹਾ ਵੀ ਪਾੜੋ ਤੇ ਰਾਜ ਕਰੋ। ਉਹਨਾਂ ਨੇ ਕਹਿੰਦੇ ਵੰਡ ਤੇ ਅੱਜ ਪਿਆਰ ਤੇ ਅੱਜ ਵੀ ਉਹਨਾਂ ਹੈ, ਪਿਆਰ ਤੇ ਅੱਜ ਵੀ ਉਹਨਾਂ ਹੈ। ਆਹ ਰੇਡ ਪੈ ਗਈ ਹੈ ਖੇਡ ਮੈਦਾਨ ਦੇ ਵਿੱਚ, ਆਹ ਇਲਾਕੇ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਜਿੰਨਾ ਕਲੇ ਵੀ ਅਤਲੇ ਵਾਲਾ ਤਜਰਬਾ ਹੈ। ਪਹਿਲੀ ਵਾਰ ਸ਼ੋਅ ਮੈਚ ਪੰਜਾਬ ਹਰਿਆਣੇ ਦਾ ਹੋ ਰਿਹਾ, ਹੋਣੇ ਚਾਹੀਦੇ ਆ। ਆਓ ਵੇਖੋ ਬਿੱਟੂ, ਜਿਹਦਾ ਬਾਲਿਆਂ ਵਾਲੀ ਪਿੰਡ ਹੈ, ਇਸ ਸਮੇਂ ਟੌਪ ਦਾ ਜੱਫਾ ਲੱਗਿਆ। ਕਦੇ ਦਗਾਲ ਵਾਲੇ ਨਰਿੰਦਰ ਰਾਮ ਬਿੱਟੂ ਦੀਆਂ ਗੱਲਾਂ ਹੋਈਆਂ, ਵੱਡੇ ਘਾਟੇ ਹੈ, ਚਾਹੇ ਚੋਲਾ ਵਾਲੇ ਸੁਖਮਨ ਦੀ ਗੱਲ ਤੇ ਚਾਹੇ ਕਹਿੰਦੇ ਗੱਲਾਂ ਮੇਰੇ ਮਿੱਤਰੋ ਚੱਲੀਆਂ ਨੰਗ ਲੰਬੀਆਂ ਵਾਲੇ ਸੰਦੀਪ ਦੀਆਂ। ਆਹ ਰੇਡ ਖੀਵਾ ਪਿੰਡ ਹੈ, ਲੱਭੂ ਨਾਮ ਹੈ। ਲੈ ਵੀ ਰੋੜੀ ਵਾਲਾ ਰਿੰਕੂਆ, ਅੱਜ ਤੇ ਘਰ ਦਾ ਮੇਲਾ ਹੈ, ਖੁਸ਼ੀ ਨੇ ਕੱਟ ਕੇ ਵੀਡੀਓ ਚਾੜ ਦੇਣੀ ਹੈ, ਪਰ ਮੁੰਡਾ ਇਸ ਸਮੇਂ ਪਾ ਕਬੱਡੀ ਭੱਜ ਗਿਆ। ਕਾਲਾ ਥਰਾਜ ਪਿੰਡ ਵਾਲਾ ਆਉਣ ਵਾਲੇ ਸਮੇਂ ਦਾ ਸਟਾਰ ਹੋਵੇਗਾ। ਸੱਤਰ ਪਚੱਤਰ ਛੱਡ ਕੇ ਆਹ ਸਾਲ ਖੋਖਰ ਵਾਲੇ ਓਪਨ ਦੇ ਵਿੱਚ ਐਂਟਰੀ ਮਾਰੀ ਹੈ। ਲੈ ਵੀ ਕਾਲਿਆ, ਤੇਰੇ ਲਈ ਦੁਆਵਾਂ ਹੈ, ਤੂੰ ਵੀ ਆਉਣ ਵਾਲੇ ਸਮੇਂ ਦਾ ਵੱਡਾ ਸਟਾਰ ਹੋਵੇਂ ਸਾਡੀ ਖੇਡ ਕਬੱਡੀ ਦਾ। ਪਰ ਇਧਰਲੇ ਪਾਸੇ ਕੌਣ? ਉਹੀ ਹੈ ਇਸ ਸਮੇਂ ਬਣਾ ਵਾਲੀ ਪਿੰਡ
ਪਿਰਥੀ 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 ਰਸੀਲਾ ਰਸੀਲਾ। ਆਓ ਸਾਹਮਣੇ ਨੌਜਵਾਨ ਰਸ਼ੀਲਾ ਬੱਲੇ ਬੱਲੇ ਕਰਾ ਗਿਆ। ਜੱਸੀ ਕੈਨੇਡਾ ਵੱਲੋਂ ਸਾਈਂ ਸੁਲਤਾਨ ਜੀ ਦਾ ਕਹਿੰਦੇ ਆਈਫੋਨ ਸਤਾਰਾਂ ਪ੍ਰੋ ਮੈਕਸ ਨਾਲ ਅਗਲੇ ਮੇਲੇ ਤੇ ਵੱਡਾ ਮਾਣ ਸਨਮਾਨ ਕੀਤਾ ਜਾਵੇਗਾ। ਹਾਰ ਸਾਡੇ ਜੱਸੀ ਕੈਨੇਡਾ ਸੋਬਰ ਮੱਲੜੀ, ਇਹਨਾਂ ਨੂੰ ਕਹਿੰਦੇ ਐਲਈਡੀਆਂ ਦੇ ਨਾਲ ਵੱਡਾ ਮਾਣ ਸਨਮਾਨ ਕੀਤਾ ਜਾਣਾ ਹੈ। ਵੱਡੀ ਐਲਈਡੀਆਂ ਦੇ ਨਾਲ ਵੱਡਾ ਮਾਣ ਸਨਮਾਨ ਹਰ ਸਾਈਂ ਸੁਲਤਾਨ ਜੀ ਦਾ। ਜੱਸੀ ਕੈਨੇਡਾ ਵੱਲੋਂ ਕਹਿੰਦੇ ਆਈਫੋਨ ਸਤਾਰਾਂ ਪ੍ਰੋ ਮੈਕਸ ਦੇ ਨਾਲ ਵੱਡਾ ਮਾਣ ਸਨਮਾਨ ਕੀਤਾ ਜਾਵੇਗਾ। ਝਾੜੋ ਵਾਲਿਆ, ਪਿੰਡੇ ਨੂੰ ਮਿੱਟੀ ਲਾਉਣੀ ਪੈਣੀ ਹੈ,
ਮਿੱਟੀ ਲਾਉਣੀ ਪੈਣੀ ਆ, ਮਿੱਟੀ ਲਾਉਣੀ ਪੈਣੀ ਆ। ਬਣਾ ਵਾਲੀ ਪਿੰਡ ਹੈ, ਪਿਰਥੀ ਨਾਮ ਹੈ। ਇੱਕ ਪਾਸੇ ਮੱਲੇ ਕੇ ਪਿੰਡ ਦਾ ਸੁੱਖੀ ਹੈ, ਇੱਕ ਪਾਸੇ ਪਿਰਥੀ ਹੈ। ਔਖੜ ਦੇ ਪੈਰ ਉਧਰ ਮੱਲੜੀ ਵਾਲੇ ਗਗਨ ਦਾ, ਨਾਲ ਬਾਗੜੀ ਦਾ ਸੌਰਭ ਕਨੀਓ ਕਹਿੰਦੇ ਕੱਪਾਂ ਦੇ ਨਾਲ ਮਾਨ ਸਨਮਾਨ ਜਿਹੜਾ ਕੀਤਾ ਜਾਵੇਗਾ। ਆਹ ਰੇਡ ਪੈ ਗਈ ਆ, ਬੁਰਜ ਹਰੀ ਪਿੰਡ ਹੈ। ਇਸ ਸਮੇਂ ਕਹਿੰਦੇ ਖੇਡ ਮੈਦਾਨ ਦੇ ਵਿੱਚ ਸ਼ਨੀ ਕਬੱਡੀ ਪਾ ਰਿਹਾ ਹੈ। ਕਦੇ ਕਾਲੇ ਸੰਘਿਆਂ ਵਾਲੇ ਸ਼ਨੀ ਦੀ ਗੱਲ ਚੱਲੀ ਹੈ। ਆਹ ਵੇਖੋ ਰੇਡ ਪੈ ਗਈ ਹੈ ਵੀ ਮਾਰ ਕਿੱਥੇ ਨੇ ਖਾਂਦੇ ਸੋਹਣੀਏ, ਚੰਡੇ ਮੰਗੀ ਦੇ ਚੇਲੇ, ਕਾਲੇ ਸੰਘਿਆਂ ਦਾ ਸ਼ਨੀ ਰਕਾਨੇ, ਲੁੱਟੀ ਜਾਂਦਾ ਮੇਲੇ। ਖੀਰਾਂ ਬਾਲ ਦੇ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ, ਮਿੱਤਰਾਂ ਦੇ ਕੱਪ ਤੇ ਕੁੜੇ।
ਆਓ ਵੇਖ ਲੜਕਰੇ ਪੈਂਦੇ ਮਿੱਤਰਾਂ ਦੇ ਕੱਪ ਤੇ ਕੁੜੇ, ਵੇਖ ਲੜਕਰੇ ਪੈਂਦੇ। ਆਓ ਸਾਹਮਣੇ ਨੌਜਵਾਨ ਗੋਰੀ ਰੋੜੀ ਵਾਲਾ ਵੱਡੀ ਭਾਰ ਹੈ। ਪਰਲੀ ਕਨੀ ਤੇ ਕਹਿੰਦੇ ਯੂਰਪ ਖੇਡੂ ਮੇਰੇ ਮਿੱਤਰੋ, ਭੁੰਦਰ ਵਾਲਾ ਅਮਨ, ਹੋਰਲੀ ਕਨੀ ਤੇ ਨੌਜਵਾਨ ਪਿਰਥੀ ਹੈ, ਨਾਲ ਝਾੜੋਂ ਵਾਲਾ ਛੋਟਾ ਹੈ, ਨਾਲ ਸ਼ੀਲਾ ਹੈ। ਹਾਂ ਕਹਿੰਦੇ ਇਹ ਭੁੰਦਰ ਵਾਲਾ ਅਮਨਾ ਨੌਜਵਾਨ ਹੈ, ਭੁੰਦਰ ਵਾਲਾ ਅਮਨਾ ਤੇ ਗੋਰੀ, ਗੋਰੀ ਤੇ ਅਮਨਾ, ਅਮਨਾ ਤੇ ਗੋਰੀ। ਆਓ ਸਾਹਮਣੇ ਨੰਬਰ ਗੋਰੀ ਨੇ ਆਪਣੀ ਟੀਮ ਲਈ ਜੁੜਤਾ ਹੈ। ਹਾਂ ਕਹਿੰਦੇ ਚੀਮਿਆਂ ਦੇ ਲਾਗੇ ਚੱਲ ਕੇ ਆਇਆ, ਇਹਦਾ ਤੋਲਾ ਵਾਲ ਪਿੰਡ ਹੈ, ਇਹ ਸ਼ੇਰੇ ਦੇ ਪਿੰਡ ਦਾ ਨੌਜਵਾਨ ਹੈ, ਇਹ ਲਵੀਆ ਨੌਜਵਾਨ, ਝਾੜੋ ਵਾਲੇ ਸੇਕ ਦਾ ਯਾਰ। ਆਓ ਸਾਹਮਣੇ ਨੌਜਵਾਨ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਕੌਣ ਬੱਲੇ ਬੱਲੇ ਕਰਾਵੇਗਾ?
ਲੈ ਵੀ ਜਿਨ੍ਹਾਂ ਦੀ ਗਰਾਊਂਡ ਵਿੱਚ ਡਿਊਟੀ ਨਹੀਂ ਹੈਗੀ, ਪਲੀਜ਼ ਆਪਾਂ ਬੈਠ ਜਾਈਏ, ਪਿੱਛੋਂ ਬਜ਼ੁਰਗਾਂ ਨੂੰ ਬੜੀ ਦਿੱਕਤ ਆ ਰਹੀ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਾਂ ਬੈਠ ਜਾਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਆ ਪਸੀਨਾ ਚੋਂਦਾ ਵੀ ਮੁੜਕੋ ਮੁੜਕੀ ਹੋ ਗਿਆ, ਲੱਗਿਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਮਰਦਾਂ ਦੀ ਖੇਡ ਖੇਡੀ ਆ ਰਹੀ ਹੈ। ਇਧਰਲੇ ਪਾਸੇ ਕੀਤੀ ਹੈ ਕਮਾਲ, ਮੈਨੂੰ ਲੱਗਦਾ ਵੀ ਛੋਟਾ ਛੋਟਾ ਇਸ ਸਮੇਂ ਕਰਦਾ ਕਮਾਲ, ਲੱਗਦਾ ਚੋਰ ਫੌਜੀ ਤੇ ਛੋਟੇ ਦੀ ਟੱਕਰ। ਵਾਹ ਓਏ ਗੱਭਰੂਆ, ਝਾੜੂ ਵਾਲਾ ਸਿਰੇ ਦਾ ਜੱਫਾ ਲੱਗ ਗਿਆ ਹੈ।
ਹੈਲੋ ਦੀਪ ਵੀਰੇ ਇੱਕ ਮਿੰਟ, ਸਾਈਂ ਜੀ ਨੇ ਗੱਲ ਕਰਨੀ ਆ। ਦੀਪ ਵੀਰੇ ਇੱਕ ਮਿੰਟ, ਸਾਈਂ ਜੀ ਗੱਲ ਕਰਨਗੇ।
ਓਕੇ ਓਕੇ ਵੀਰੇ,
ਹੈਲੋ ਦੀ ਬਾਈ ਇੱਕ ਮਿੰਟ।
ਠੀਕ ਹੈ ਜੀ।
ਹੈਲੋ ਬਾਈ, ਸਭ ਤੋਂ ਪਹਿਲਾਂ ਸਾਰਿਆਂ ਨੂੰ ਟੂਰਨਾਮੈਂਟ ਦੀ ਵਧਾਈ। ਜਿਹਨੂੰ ਚੰਗਾ ਲੱਗਦਾ ਤਾੜੀਆਂ ਮਾਰ ਦਿਓ ਇੱਕ ਵਾਰੀ। ਗੁਰਤਾਜ ਦੰਦੀਵਾਲ, ਰਵਾਬ, ਆਲਮ ਚੱਠਾ ਤੇ ਸਰਬਾ ਮਾਨ, ਜਿਹੜੇ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਆ ਉਹ ਵੀ ਤਾੜੀਆਂ ਮਾਰਿਓ। ਬਾਜ ਘੱਟ ਆਈ ਆ। ਚੱਲ ਮੈਂ ਪਿਆਰ ਕਰਦਾ ਭਰਾਵਾ, ਠੀਕ ਆ। ਗੁਰਤਾਜ ਤੇਰੇ ਲਈ ਅਗਲੀ ਵਾਰ ਇੱਥੇ ਮਾਲਕ ਦੀ ਕਿਰਪਾ ਨਾਲ ਕੱਪ ਹੋਵੇ, ਠੀਕ ਆ, ਤੈਨੂੰ ਮੋਡੀਫਾਈ ਜਾਮੇ ਨਾਲ ਸਨਮਾਨ, ਠੀਕ ਆ। ਆਲਮ ਚੱਠਾ ਅਗਲੀ ਵਾਰ ਵਾਲੇ ਟੂਰਨਾਮੈਂਟ ਤੇ ਤੈਨੂੰ ਵੀ ਜਾਮੇ ਨਾਲ ਮੋਡੀਫਾਈ ਜਾਮਾ, ਕਲਰ ਆਪ ਦੱਸਣਾ। ਰਵਾਬ ਇਹਨੂੰ ਵੀ ਜਾਮੇ ਨਾਲ, ਸਰਬਾ ਮਾਨ ਜਾਮੇ ਨਾਲ ਬਾਈ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦੇ ਆਪਾਂ।
ਲੈ ਵੀ ਤਾੜੀਆਂ ਜ਼ੋਰਦਾਰ।
ਇਹਨਾਂ ਦਾ ਪਿਆਰ ਆ, ਬਹੁਤ ਪਿਆਰ ਆ। ਭਰਾ ਬਣ ਕੇ ਮੇਰੀ ਗੱਲ ਸੁਣ ਲਓ ਇੱਕ, ਤੰਗ ਨਾ ਕਰਿਓ, ਫੋਟੋਆਂ ਸਾਰਿਆਂ ਦੀਆਂ ਖਿਚਾ ਦਾਂਗੇ, ਠੀਕ ਆ।
ਉਧਰ ਗੱਗਾ
ਵੀਰ ਬਣ ਕੇ ਹੱਥ ਬੰਨੇ।
ਉਧਰ ਗੱਗਾ ਸਾਡਾ ਵੀਰ ਗੋਰੀ ਰੋੜੀ ਦੇ ਲਈ ਵੱਡੇ ਮਾਨ ਸਨਮਾਨ ਪੈਦਾ ਕਰਦਾ ਹੈ। ਆ ਖੀਵੇ ਪਿੰਡ ਵਾਲਾ ਲੱਭੂ ਯਾਦੂ ਦਾ ਵੀਰ ਬਾਬਾ ਪੁੱਜਿਆ ਹੋਇਆ, ਅੱਜ ਆਰ ਉਹਦੇ ਨਾਲ ਮਾਨ ਸਨਮਾਨ ਕਰਨਾ ਹੈ। ਪਰ ਇਧਰਲੇ ਪਾਸੇ ਤੁਹਾਡੇ ਪਿੰਡ ਦਾ ਖਿਡਾਰੀ ਇਸ ਸਮੇਂ ਪ੍ਰਗਟ ਦਲਜੀਤ ਹੋਣਾ ਤੋਂ ਬਾਅਦ ਤੇ ਬਰਾੜ ਕਮਾਨ ਹੋਣਾ ਤੋਂ ਬਾਅਦ ਆਹ ਮੁੰਡਿਆਂ ਦੀ ਗੱਲ ਚੱਲੀ ਹੈ। ਇਸ ਸਮੇਂ ਸਿਰੇ ਦਾ ਜੱਫਾ, ਇਹ ਕਹਿੰਦੇ ਰੋੜੀ ਪਿੰਡ ਦਾ ਨਿੰਮਾ ਲਾ ਗਿਆ। ਆਹ ਰੇਡ ਪਾਉਣ ਦੇ ਲਈ ਸੁੱਖੀ ਅੱਗੇ ਵੱਲ ਵਾਧਾ ਹੋਇਆ। ਲੈ ਵੀ ਖੋਖਰ ਵਾਲਾ ਕਰ ਸਖਤ ਸੋਹਣਿਆ।
ਆਓ ਸਾਹਮਣੇ ਮੱਲੇ ਕੇ ਪਿੰਡ ਦਾ ਕਹਿੰਦੇ ਸੁੱਖੀ ਕਬੱਡੀ ਪਾ ਰਿਹਾ।
ਹੈਲੋ।
ਉਧਰ ਕਹਿੰਦੇ ਪੰਜਾਬੀ ਲੋਕ ਗਾਇਕ ਆਲਮ ਚੱਠਾ ਤੇ ਗੁੰਤਾਏ ਦੰਦੀਵਾਲ, ਨਾਲ ਕਦੇ ਰਬਾਬ ਪੀਵੀ ਕੱਤੀ, ਜਿਨ੍ਹਾਂ ਦਾ ਕਦੇ ਸਨਮਾਨ ਕਦੇ ਵੱਡੀਆਂ ਸਿਨਰੀਆਂ ਦੇ ਨਾਲ ਕੀਤਾ ਜਾ ਰਿਹਾ। ਭਰਾਵਾਂ ਦੇ ਨਾਲ ਪਿਆਰਾ ਜਸ਼ਨ ਸੰਧੂ ਦੀ ਯਾਰੀ ਕਹਿੰਦੇ ਭਰਾਵਾਂ ਦੇ ਨਾਲ ਐਨ ਫੱਟੇ 'ਚ ਗੱਡੇ ਕਿੱਲ ਵਰਗੀ ਐ। ਐਨ ਕਦੇ ਵੱਡੀਆਂ ਸਿਨਰੀਆਂ ਦੇ ਕੇ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ ਆਲਮ ਚੱਠੇ ਦਾ, ਨਾਲ ਸਰਬਾ ਮਾਨ ਅਤੇ ਗੁੰਤਾਜ ਦੰਦੀਵਾਲ ਤੇ ਨਾਲ ਕਦੇ ਰਬਾਬ ਪੀਵੀ ਕੱਤੀ ਵਾਲਾ। ਇਹ ਸਾਰੇ ਭਰਾਵਾਂ ਨੂੰ ਜੀ ਆਏ ਕਹਿੰਦੇ ਆ, ਬਹੁਤ ਬਹੁਤ ਧੰਨਵਾਦ ਆ।
ਨੰਬਰ ਜਾਫੀਆਂ ਦਾ ਜੀ, ਨੰਬਰ ਜਾਫੀਆਂ ਦਾ। ਇਧਰ ਸਾਡੇ ਅੰਕਲ ਜੀ ਆਇਆ, ਵੀਰੇ ਦਾ ਪੋਤਾ ਹੈ, ਬਹੁਤ ਟਾਈਮ ਦਾ ਘਰੋਂ ਸਟੇਜ ਦੇ ਲਾਗੇ ਉਹਨਾਂ ਦੀ ਵੇਟ ਕਰ ਰਹੇ ਹੈ। ਹਾਂ, ਤੁਸੀਂ ਸਾਰੇ ਸੀਨੀਅਰ ਹੋ, ਜਿਹਨੂੰ ਜਿਹਨੂੰ ਆ ਮੈਚ ਵਧੀਆ ਲੱਗਦਾ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ।
ਤਾੜੀਆਂ ਜ਼ੋਰਦਾਰ, ਸਿਰੇ ਦਾ ਮੈਚ ਹੈ, ਸ਼ੋ ਮੈਚ ਨਾ ਸਮਝੋ, ਜ਼ੋਰ ਬੜਾ ਲੱਗਿਆ ਹੋਇਆ ਹੈ। ਪੰਜਾਬ ਹਰਿਆਣੇ ਦੀ ਟੱਕਰ ਹੈ। ਆਹ ਰੇਡ ਗੋਰੀ ਦੀ ਪੈ ਗਈ ਹੈ, ਐਸਮੇ ਰਸੀਲਾ ਬਣਾ ਵਾਲੀ ਪਿੰਡ ਦਾ, ਪਰ ਗੋਰੀ ਕਹਿੰਦੇ ਬਾਟਾਂ ਵੱਢਦਾ ਤੁਰਿਆ ਆਇਆ। ਮਨਦੀਪ ਦੇ ਘਾਟੇ ਪੈ ਗਿਆ। ਹੋਲਡ ਪੁਆਇੰਟ ਬਾਹਰਲੇ ਰੈਫਰੀ ਦੇਖ ਲੈਣ। ਆਹ ਰੇਡ ਪਾਉਣ ਦੇ ਲਈ ਪਸੀਨਾ ਚੋਂਦਾ ਹੈ। ਵਰਜ ਹਰੀ ਪਿੰਡ ਹੈ, ਦੁਨੀਆ ਕਹਿੰਦੇ ਛੋਟਾ ਦੀਪ ਕਹਿੰਦੀ ਹੈ। ਆ ਕਬੱਡੀ ਪਾ ਦਿੱਤੀ ਹੈ। ਲੈ ਵੀ ਰਿਕੂਆ ਹਰਪ੍ਰੀਤ ਫੱਗੂ ਪਿੰਡ ਦਾ, ਨਾਲ ਸੁਖਮਨ ਵਰਗੇ ਤਿਆਰ ਬਰ ਤਿਆਰ ਹੈ। ਹਰਪ੍ਰੀਤ ਨੂੰ ਟੱਚ ਲੱਗਿਆ, ਮੁੰਡਾ ਪਾ ਕਬੱਡੀ ਭੱਜ ਵੀ ਮੈਚ ਹੋਣਗੇ ਟਿਕਾਣੇ, ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ ਆ, ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ।
ਕੋਈ ਨਿੱਤਰੂ ਬੜੇ ਮੇ ਖਾਣੀ, ਕੁੰਡੀਆਂ ਦੇ ਸਿੰਘ ਫਸ ਗਏ, ਕੋਈ ਨਿੱਤਰੂ ਬੜੇ ਮੇ ਖਾਣੀ। ਬਾਕੀ ਗੱਲ ਹੈ, ਜਿਹਦੇ ਪੱਟਾਂ ਦੇ ਵਿੱਚ ਦਮ ਹੈ ਉਹਨੇ ਅੱਜ ਮੇਲਾ ਜਿੱਤ ਕੇ ਜਾਣਾ ਮੇਰੇ ਵੀਰੋ। ਜਿਹਦੇ ਪੱਟਾਂ ਦੇ ਵਿੱਚ ਦਮ ਹੈ ਵੀ ਜਿੱਤ ਕੇ ਰਕਾਨੇ ਦੁਨੀਆ, ਮੈਂ ਮੇਰੀ ਅੰਮੀ ਦੇ ਪੈਰਾਂ 'ਚ ਟਿਕਾਵਾਂ, ਜਿੱਥੇ ਤੇਰਾ ਯਾਰ ਬੈਠਦਾ ਉੱਥੇ ਬੈਠਦਾ ਰਕਾਨੇ ਟਾਮਾ ਟਾਮਾ, ਜਿੱਥੇ ਤੇਰਾ ਯਾਰ ਬੈਠਦਾ ਉੱਥੇ ਬੈਠਦਾ ਰਕਾਨੇ ਟਾਮਾ ਟਾਮਾ। ਆਹ ਮੁੰਡੇ ਤੇ ਜਵਾਨੀ ਆਸ਼ ਆਸ਼ ਕਰਕੇ ਚੜੀ ਹੈ।
ਹੈਲੋ, ਉਧਰ ਕਦੇ ਰਵਾਬ ਭਾਈ ਰਵਾਬ ਵੀਰ ਦੇ ਨਾਲ ਭਰਾ ਆਇਆ, ਟਰੂ ਰਾਈਡ ਵਾਲੇ ਆਇਆ, ਜਿਨ੍ਹਾਂ ਦਾ ਕਦੇ ਵੱਡਾ ਸਨਮਾਨ ਆ। ਟਰੂ ਰਾਈਡ ਵਾਲੇ ਜਿੱਥੇ ਵੀ ਬਾਸ ਹੁੰਦੇ ਆ, ਸਟੇਜ ਤੇ ਆ ਕੇ ਰਵਾਬ ਨਾਲ ਸੰਪਰਕ ਕਰ ਲੈਣ।
ਲਾਓ ਰੇਡ ਪੈ ਗਈ ਹੈ ਖੇਡ ਮੈਦਾਨ ਦੇ ਵਿੱਚ। ਉਧਰ ਸਾਡਾ ਜਗਦੀਪ ਰੱਲੀ ਕੈਨੇਡਾ
ਸਨਮਾਨ ਕੀਤਾ ਜਾ ਰਿਹਾ ਜੀ।
ਉਧਰ ਮਾਨ ਸਨਮਾਨ ਕੀਤੇ ਜਾ ਰਿਹਾ ਹੈ, ਬਹੁਤ ਬਹੁਤ ਧੰਨਵਾਦ ਹੈ ਸਾਡਾ ਜਗਦੀਪ ਰੱਲੀ ਕੈਨੇਡਾ।